ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਚਵਰ ਤਖਤ ਸਿੰਘਾਸਨ ਕੇ ਮਾਲਕ ਗੁਰੂ ਗਰੀਬ ਨਿਵਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਜੋ ਆਪ ਜੀ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰਦਿਆਂ ਹੋਇਆਂ ਦਰਸ਼ਨ ਦੀਦਾਰੇ, ਹਰੀ ਜਸ ਨੂੰ, ਗੁਰਬਾਣੀ ਨੂੰ ਪੜ੍ਹ ਸੁਣ ਕੇ ਲਾਹਾ ਪ੍ਰਾਪਤ ਕਰ ਰਹੇ ਹੋ। ਜੋ ਨਿਤਾ ਪ੍ਰਤੀ ਸ਼ਬਦ ਦੀ ਵਿਚਾਰ ਆਪ ਜੀ ਸਰਵਣ ਕਰਦੇ ਹੋ, ਜੋ ਸਹਸਕਿ੍ਤੀ ਦੇ ਸ਼ਲੋਕਾਂ ਦੀ ਕਥਾ ਪ੍ਰਾਰੰਭ ਹੋਈ ਹੈ, ਜਿਸ ਦੇ ਵਿੱਚ ਪਹਿਲੇ ਚਾਰ ਸ਼ਲੋਕ ਗੁਰੂ ਨਾਨਕ ਦੇਵ ਜੀ ਨੇ ਬਿਸ਼ਨ ਦੱਤ ਦੇ ਪੋਤਰੇ ਗੋਪਾਲ ਦੱਤ ਨੂੰ ਉਪਦੇਸ਼ ਦੇ ਰਾਹੀਂ ਉਹ ਚਾਰ ਸ਼ਲੋਕ ਬਖਸ਼ੇ। ਜੋ ਬਿਸ਼ਨ ਦੱਤ ਕੁੱਤੇ ਦੀ ਜੂਨ ਦੇ ਵਿੱਚ ਪਿਆ ਹੋਇਆ ਸੀ, ਉਸ ਦਾ ਉਧਾਰ ਕੀਤਾ। ਅੱਗੇ ਗੋਪਾਲ ਦੱਤ ਦੇ ਪੋਤਰੇ ਹਰੀ ਲਾਲ ਤੇ ਕ੍ਰਿਸ਼ਨ ਲਾਲ ਗੁਰੂ ਅਰਜਨ ਦੇਵ ਜੀ ਦੇ ਕੋਲ ਆਏ, ਬੇਨਤੀ ਕੀਤੀ, ਸਾਨੂੰ ਕੋਈ ਐਸਾ ਉਪਦੇਸ਼ ਬਖਸ਼ੋ ਜਿਸ ਦੇ ਨਾਲ ਸਾਡੇ ਮਨ ਨੂੰ, ਹਿਰਦੇ ਨੂੰ ਸ਼ਾਂਤੀ ਆ ਜਾਵੇ।
ਜੋ ਆਪ ਜੀ ਪਿਛਲੇ ਸਮੇਂ ਦੇ ਵਿੱਚ ਸਰਵਣ ਕਰਦੇ ਆ ਰਹੇ ਹੋ, ਗੁਰੂ ਅਰਜਨ ਦੇਵ ਜੀ ਨੇ ਉਪਦੇਸ਼ ਇਹਨਾਂ ਹਰੀ ਲਾਲ ਤੇ ਕ੍ਰਿਸ਼ਨ ਲਾਲ ਨੂੰ ਦਿੱਤਾ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ, ਕਤੰਚ ਭਰਾਤ ਮੀਤ ਹਿਤ ਬੰਧਪ ਕਤੰਚ ਮੋਹ ਕੁਟੰਬ ਅਤੇ, ਕਤੰਚ ਚਾਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕਰੋਤ, ਸਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਧਿਅੰ ਅਚੋ ਤਤਨ ਹੈ। ਕਿ ਸੰਸਾਰ ਦੇ ਵਿੱਚ ਮੋਹ ਮਾਇਆ ਦਾ ਤਿਆਗ ਕਰੋ ਜੇ ਹਿਰਦੇ ਨੂੰ ਸ਼ਾਂਤੀ ਪ੍ਰਾਪਤ ਕਰਨੀ ਚਾਹੁੰਦੇ ਹੋ। ਚਲਦਿਆਂ ਚਲਦਿਆਂ ਸਤਿਗੁਰਾਂ ਜੀ ਨੇ ਜੋ ਕੱਲ੍ਹ ਦੇ ਤੇ ਸ਼ਬਦ ਵਿਚਾਰ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ, ਜਨਮੰ ਤਾਂ ਮਰਣੀਆਂ ਹਰਿ ਜਨਮੰ ਤਾਂ ਮਰਣੰ ਹਰਖੰ ਤਾਂ ਸੋਗੰ।
ਹਰਖੰ ਤਾ ਸੋਗੰ।
ਇਸ ਤਰ੍ਹਾਂ ਸਤਿਗੁਰਾਂ ਜੀ ਨੇ ਕਿਹਾ ਕਿ ਸੰਸਾਰ ਦੇ ਵਿੱਚ ਜੋ ਜੀਵ ਆਉਂਦਾ ਏ ਉਸ ਨੇ ਜਾਣਾ ਇੱਕ ਨਾ ਇੱਕ ਦਿਨ ਜ਼ਰੂਰ ਹੈ। ਪਰ ਇਤਨੇ ਸਮੇਂ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਿਆ ਜਾਵੇ ਤੇ ਲਾਹੇਵੰਦ ਹੁੰਦਾ ਏ, ਆਪਣਾ ਜੀਵਨ ਸਫਲਾ ਹੁੰਦਾ ਏ। ਕੰਮਕਾਰ ਸੰਸਾਰ ਦੇ ਵਿੱਚ ਜੀਵ ਨੇ ਕਰਨੇ ਹਨ, ਕਿਰਤ ਕਮਾਈ ਕਰਨੀ ਏ, ਇਸ ਦਾ ਫਰਜ਼ ਹੈ। ਸਾਨੂੰ ਤਿਆਗੀ ਨਹੀਂ ਬਣਾਇਆ, ਕਿਰਤ ਕਰਨੀ ਏ, ਦਸਾਂ ਨੋਹਾਂ ਦੀ ਕਰਕੇ ਖਾਣੀ ਏ, ਮਿਹਨਤੀ ਬਣਾਇਆ ਏ। ਪਰ ਇਸ ਦੇ ਨਾਲ ਇਕੱਲਾ ਇਹ ਵੀ ਨਹੀਂ ਕਿ ਮਿਹਨਤੀ ਕਰੀ ਜਾਈਏ, ਕਿਰਤੀ ਕਰੀ ਜਾਈਏ ਤੇ ਪਰਮੇਸ਼ਰ ਦਾ ਨਾਮ ਭੁੱਲ ਜਾਈਏ, ਨਹੀਂ। ਗੁਰੂ ਨਾਨਕ ਦੇਵ ਜੀ ਨੇ ਪਹਿਲਾ ਉਪਦੇਸ਼ ਦਿੱਤਾ ਸੀ ਨਾਮ ਜਪੋ, ਦੂਸਰੇ ਤੇ ਰੱਖਿਆ ਕਿਰਤ ਕਰੋ, ਤੇ ਤੀਸਰੇ ਤੇ ਕਿਹਾ ਵੰਡ ਕੇ ਛਕੋ। ਇਸ ਤਰ੍ਹਾਂ ਇਹ ਮਨੁੱਖਾ ਜੀਵਨ ਦਾ ਉਧਾਰ ਹੁੰਦਾ। ਸਤਿਗੁਰੂ ਜੀ ਆਖਦੇ ਸੰਸਾਰ ਦੇ ਵਿੱਚ ਰਹਿੰਦੇ ਸੁਵਾਸਾਂ ਦੇ ਵਿੱਚ ਉਸ ਪਰਮੇਸ਼ਰ ਦੀ ਬੰਦਗੀ ਕਰਨੀ, ਉਸ ਦੇ ਗੁਣਾਂ ਨੂੰ ਗਾਇਨ ਕਰਨਾ, ਇਹ ਸਭ ਤੋਂ ਵੱਡਾ ਲਾਹਾ ਹੈ ਜੋ ਸੰਸਾਰ ਦੇ ਵਿੱਚ ਮਨੁੱਖ ਲੈਣ ਵਾਸਤੇ ਆਇਆ ਹੈ। ਇੱਥੇ ਖਾਲਸਾ ਜੀ ਹੁਣ ਅੱਗੇ ਹਰੀ ਲਾਲ ਤੇ ਕ੍ਰਿਸ਼ਨ ਲਾਲ ਨੇ ਪੁੱਛਿਆ, ਸਤਿਗੁਰੂ ਜੀ ਇਹ ਸਭ ਕੁਝ ਪ੍ਰਾਪਤ ਕਿੱਥੋਂ ਹੋਵੇਗਾ? ਕਿਉਂਕਿ ਨਾਮ ਕਿਤੇ ਮਨੁੱਖ ਆਪ ਤੇ ਨਹੀਂ ਜਪ ਸਕੇਗਾ। ਅਰਦਾਸ ਬੇਨਤੀ ਹੈ ਗੁਰੂ ਦੇ ਚਰਨਾਂ ਦੇ ਵਿੱਚ, ਜਿੱਥੇ ਅਸੀਂ ਦੂਸਰਾ ਸਭ ਕੁਝ ਕਰਮਾਂ ਦਾ ਭੋਗਦੇ ਹਾਂ ਕਿ ਜੇ ਤੇ ਕਰਮਾਂ ਦੇ ਵਿੱਚ ਹੋਇਆ ਤੇ ਸਾਨੂੰ ਜ਼ਰੂਰ ਮਿਲਦਾ ਏ, ਦੂਸਰਾ ਤੇ ਸਭ ਕੁਝ ਸਾਡੇ ਮੁਤਾਬਕ ਹੈ, ਕਰਮਾਂ ਦਾ ਲੈਣ ਦੇਣ ਚੱਲ ਰਿਹਾ ਹੈ, ਉੱਥੇ ਬੰਦਗੀ ਵੀ ਕਰਮਾਂ ਤੋਂ ਬਗੈਰ ਪ੍ਰਾਪਤ ਨਹੀਂ ਹੁੰਦੀ। ਜੇ ਕਰਮ ਚੰਗੇ ਹਨ ਤੇ ਤੁਹਾਡੇ ਵਾਂਗ ਗੁਰੂ ਦੀ ਹਜ਼ੂਰੀ ਦੇ ਵਿੱਚ ਕੋਈ ਬੈਠਾ ਹੋਵੇਗਾ, ਤੇ ਜੇ ਕਰਮ ਚੰਗੇ ਨਹੀਂ ਤੇ ਨਹੀਂ ਬੈਠਿਆ ਜਾਵੇਗਾ, ਕਿਉਂਕਿ ਕਰਮਾਂ ਦੇ ਵਿੱਚ ਇਤਨੀ ਬੰਦਗੀ ਨਾ ਪਿੱਛੇ ਕੀਤੀ ਤੇ ਨਾ ਹੁਣ ਸਾਨੂੰ ਨਸੀਬ ਹੋ ਰਹੀ ਹੈ। ਪਰ ਅਰਦਾਸ ਬੇਨਤੀ ਤੇ ਮਨੁੱਖ ਦਾ ਉੱਦਮ ਇਹ ਆਪਣੇ ਜਨਮ ਮਰਨ ਨੂੰ ਕੱਟ ਸਕਦਾ ਏ। ਮਨ ਮਹਿ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੋ, ਹਰ ਦੇਹੋ ਨਾਨਕ ਕੇ ਮੀਤ। ਇਹ ਤੇ ਉੱਦਮ ਕੀਤਿਆਂ ਗੱਲ ਬਣੇਗੀ। ਸੋ ਆਪ ਜੀ ਉੱਦਮ ਕਰਕੇ ਇੱਥੇ ਪਹੁੰਚੇ ਹੋ। ਸੋ ਅੱਗੇ ਕਥਾ ਵਿਚਾਰ ਨੂੰ ਸਰਵਣ ਕਰੀਏ, ਮਨਾਂ ਬਿਰਤੀਆਂ ਨੂੰ ਇਕਾਗਰ ਕਰਨ ਦਾ ਯਤਨ ਕਰੀਏ ਜੀ। ਸਾਰੇ ਗੱਜ ਕੇ ਹਾਜ਼ਰੀ ਲਵਾਈ, ਆਖੋ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪੰ ਤਾ ਹਰੀਅੰ ਮਤ ਤਤ ਗਿਆਨੰ।
ਗੁਰੂ ਅਰਜਨ ਦੇਵ ਜੀ ਨੇ ਹਰੀ ਲਾਲ ਤੇ ਕ੍ਰਿਸ਼ਨ ਲਾਲ ਨੂੰ ਕਿਹਾ, ਹਰੀ ਲਾਲ ਕ੍ਰਿਸ਼ਨ ਲਾਲ, ਮਤ ਦੇ ਵਿੱਚ ਗਿਆਨ ਉਦੋਂ ਆਉਂਦਾ ਹੈ, ਬੁੱਧੀ ਸਾਡੀ ਉਦੋਂ ਸ੍ਰੇਸ਼ਟ ਹੁੰਦੀ ਜਿਸ ਵੇਲੇ ਕਿਰਪੰ ਤਾ ਹਰੀਅੰ। ਹਰੀਅੰ ਉਹ ਪਰਮੇਸ਼ਰ ਦੀ, ਗੁਰੂ ਦੀ ਜਿਸ ਵੇਲੇ ਸਾਡੇ ਤੇ ਕਿਰਪਾ ਹੁੰਦੀ ਏ, ਉਸ ਵੇਲੇ ਸਾਡੀ ਮੱਤ ਦੇ ਵਿੱਚ ਗਿਆਨ ਪੈਦਾ ਹੁੰਦਾ ਏ। ਪਹਿਲੇ ਸਮੇਂ ਦੇ ਵਿੱਚ ਮਨੁੱਖ ਨਹੀਂ ਸਮਝ ਸਕੇਗਾ ਕਿ ਮਨੁੱਖਾ ਜੀਵਨ ਅਮੋਲਕ ਕਿਉਂ ਕਿਹਾ ਗਿਆ ਹੈ। ਮਨੁੱਖਾ ਜੀਵਨ ਦੇ ਵਿੱਚ ਜੋ ਸਾਨੂੰ ਸਵਾਸ ਆ ਰਹੇ ਹਨ, ਇਹਨਾਂ ਨੂੰ ਕਿਉਂ ਸ੍ਰੇਸ਼ਟ ਦਰਜਾ ਦਿੱਤਾ ਗਿਆ ਹੈ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇਸ ਦੀ ਸੰਭਾਲ ਕਿਉਂ ਹੋ ਰਹੀ? ਇਹ ਖਾਲਸਾ ਜੀ ਪਤਾ ਲੱਗਦਾ ਹੈ ਗੁਰੂ ਦੇ ਕੋਲੋਂ। ਜਿਤਨਾ ਸਮਾਂ ਅਸੀਂ ਗੁਰੂ ਨੂੰ ਧਾਰਨ ਨਹੀਂ ਨਾ ਕਰਦੇ, ਉਸ ਦੀ ਕਿਰਪਾ ਦੇ ਪਾਤਰ ਨਹੀਂ ਬਣਦੇ, ਉਤਨਾ ਸਮਾਂ ਅਸੀਂ ਸੰਸਾਰ ਦੇ ਵਿੱਚ ਭੁੱਲੇ ਭਟਕੇ ਤੁਰੇ ਫਿਰਾਂਗੇ। ਸਾਨੂੰ ਪਤਾ ਨਹੀਂ ਲੱਗੇਗਾ ਕਿ ਨਾਮ ਜਪਣਾ ਕਿਤਨਾ ਜ਼ਰੂਰੀ ਹੈ, ਕਿਉਂਕਿ ਸੰਸਾਰ ਦੇ ਵਿੱਚ ਰਹਿ ਕੇ ਮਨੁੱਖ ਇਤਨਾ ਮੋਹ ਮਾਇਆ ਦੇ ਵਿੱਚ ਫਸਿਆ ਹੋਇਆ ਹੈ, ਰਚਿਆ ਹੋਇਆ ਹੈ, ਇਸ ਨੂੰ ਪਰਮਾਤਮਾ ਦਿਖਾਈ ਨਹੀਂ ਦਿੰਦਾ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਉਸ ਵੇਲੇ ਕਿਹਾ ਸੀ ਨਾ ਸਿੱਧਾਂ ਨੇ ਕਿ ਜੋ ਸਾਡੇ ਅੰਦਰ ਕੂੜ ਦੀ ਕੰਧ ਵੱਜੀ ਹੋਈ ਹੈ, ਜਿਸ ਨੇ ਪਰਮੇਸ਼ਰ ਨੂੰ ਸਾਡੇ ਤੋਂ ਲੁਕਾਇਆ ਹੋਇਆ ਏ, ਇਹ ਅਗਿਆਨਤਾ ਦੀ ਕੰਧ ਕਿਵੇਂ ਦੂਰ ਹੋਵੇ ਤੇ ਕਿਵੇਂ ਅਸੀਂ ਸਚਿਆਰ ਬਣੀਏ, ਕਿਵੇਂ ਅਸੀਂ ਜਿਹੜਾ ਹੈ ਸਹੀ ਮਨੁੱਖ ਬਣ ਸਕਦੇ ਹਾਂ ਸੰਸਾਰ ਦੇ ਵਿੱਚ। ਹੁਕਮ ਰਜਾਈ ਚੱਲਣਾ ਨਾਨਕ
ਲਿਖਿਆ ਨਾਲ।
ਇੱਥੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੁਕਮ ਦੇ ਵਿੱਚ ਚੱਲ ਕੇ। ਜੇ ਹੁਕਮ ਤੋਂ ਬਾਹਰੀ ਹੋ ਨਾ ਤੇ ਫਿਰ ਨਹੀਂ, ਫਿਰ ਤੇ ਅਗਿਆਨਤਾ ਹੀ ਅਗਿਆਨਤਾ ਹਿਰਦੇ ਦੇ ਵਿੱਚ ਵੱਧਦੀ ਤੁਰੀ ਜਾਵੇਗੀ, ਪਰ ਗੁਰੂ ਦੀ ਨੇੜਤਾ ਤੁਹਾਨੂੰ ਪ੍ਰਾਪਤ ਨਹੀਂ ਹੋਵੇਗੀ ਜਿਤਨਾ ਸਮਾਂ ਅਸੀਂ ਗੁਰੂ ਦੇ ਲੜ ਨਹੀਂ ਲੱਗਦੇ। ਖਾਲਸਾ ਜੀ, ਗੁਰੂ ਐਸਾ ਹੈ ਜੋ ਸਾਡੀ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਤੇ ਗਿਆਨ ਦਾ ਪ੍ਰਕਾਸ਼ ਕਰ ਦਿੰਦਾ ਏ। ਤੇ ਜੇ ਗੁਰੂ ਨਹੀਂ ਤੇ ਕੁਝ ਵੀ ਨਹੀਂ, ਹਨੇਰਾ ਹੀ ਹਨੇਰਾ ਸਾਰੇ ਪਾਸੇ ਸਾਡੇ ਹਿਰਦੇ ਦੇ ਵਿੱਚ ਛਾਇਆ ਏ। ਇਹ ਨਾ ਕਿਤੇ ਵੇਖੀਏ ਕਿ ਅੱਖਾਂ ਦੇ ਸਾਹਮਣੇ ਸਾਡੇ ਚਾਨਣ ਦਿਖਾਈ ਦੇ ਰਿਹਾ ਏ, ਹਨੇਰਾ ਵੇਖਣਾ ਏ ਤੇ ਹਿਰਦਿਆਂ ਦੇ ਵਿੱਚ ਵੇਖੋ ਕਿ ਸਾਡੇ ਇਤਨੀ ਉਮਰ ਬਤੀਤ ਹੋ ਗਈ ਏ ਤੇ ਸਾਨੂੰ ਫਿਰ ਵੀ ਗੁਰੂ ਦੀ ਪ੍ਰਾਪਤੀ ਨਹੀਂ ਹੋ ਰਹੀ, ਤੇ ਨਾ ਸਾਡਾ ਮਨ ਹੀ ਕਹਿ ਰਿਹਾ ਏ ਤੇ ਨਾ ਸਾਡਾ ਚਿੱਤ ਚਾਹੁੰਦਾ ਏ। ਇੱਥੇ ਵੇਖੀਏ ਕਿ ਸਾਡੇ ਅੰਦਰ ਅਗਿਆਨਤਾ ਵਧੀ ਏ ਕਿ ਗਿਆਨ ਦਾ ਪ੍ਰਕਾਸ਼ ਹੈ। ਗਿਆਨ ਦਾ ਪ੍ਰਕਾਸ਼ ਉਸ ਦੇ ਹਿਰਦੇ ਦੇ ਵਿੱਚ ਹੋਵੇਗਾ ਜੋ ਗੁਰੂ ਨੂੰ ਧਾਰਨ ਕਰਦਾ ਏ, ਕਰਕੇ ਬੈਠਾ ਹੈ, ਤੇ ਉਸ ਦੀ ਕਮਾਈ ਦਿਨ ਬ ਦਿਨ ਰਾਤ ਦਿਨ ਇੱਕ ਕਰਕੇ ਉਸ ਦੇ ਬਚਨਾਂ ਨੂੰ ਕਮਾ ਕੇ ਕਮਾਈ ਕਰ ਰਿਹਾ ਏ। ਗਿਆਨ ਉਸ ਦੇ ਹਿਰਦੇ ਦੇ ਵਿੱਚ ਹੈ। ਤੇ ਜਿਹੜਾ ਅਗਿਆਨਤਾ ਦੇ ਵਿੱਚ ਭੁੱਲਿਆ ਹੋਇਆ ਏ, ਉਹ ਅੱਜ ਵੀ ਇਹੀ ਗੱਲ ਕਹੇਗਾ ਕਿ ਅੰਮ੍ਰਿਤ ਨਹੀਂ ਛਕਾਂਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਗੱਲ ਕਹੇਗਾ ਕਿ ਮਨ ਨਹੀਂ ਮੰਨਦਾ, ਕਿਉਂਕਿ ਅਗਿਆਨਤਾ ਹਨੇਰਾ ਅੰਦਰ ਪੂਰਾ ਹਨੇਰ ਘੁੱਪ ਹੋਇਆ ਏ, ਕੋਈ ਦਿਖਾਈ ਨਹੀਂ ਦੇ ਰਿਹਾ। ਸਾਡੀ ਮੱਤ ਸਾਨੂੰ ਇਹ ਨਹੀਂ ਪਤਾ ਲੱਗਣ ਦੇ ਰਹੀ ਕਿ ਮਨੁੱਖਾ ਜੀਵਨ ਦੀ ਕੀਮਤ ਨੂੰ ਸਮਝ। ਤੂੰ ਇਹ ਥੋੜ੍ਹਾ ਇੱਥੇ ਕਰਨ ਵਾਸਤੇ ਆਇਆ ਏ ਕਿ ਸੰਸਾਰ ਦੇ ਵਿੱਚ ਤੂੰ ਆਇਆ ਏ, ਸਵੇਰੇ ਉੱਠ ਲਿਆ ਏ ਤੇ ਉੱਠ ਕੇ ਤੇ ਨਾ ਕੁਝ ਨਾਮ ਨਾ ਕੁਝ ਗੁਰੂ ਘਰ, ਤੇ ਉੱਠਿਆ ਏ ਤੇ ਕੰਮ ਕਾਰ ਕਰਕੇ ਤੇ ਫਿਰ ਸਾਰੀ ਦਿਹਾੜੀ ਕਰਕੇ ਤੇ ਰਾਤ ਨੂੰ ਫਿਰ ਡਿੱਗ ਪਿਆ ਏ। ਇਹ ਕਾਹਦਾ ਫਿਰ 84 ਲੱਖ ਦੇ ਵਿੱਚੋਂ ਜੂਨਾਂ ਦੇ ਵਿੱਚੋਂ ਕਾਹਦੀ ਸ੍ਰੇਸ਼ਟਤਾ ਫਿਰ ਇਸ ਮਨੁੱਖ ਨੂੰ ਪ੍ਰਾਪਤ ਹੋਈ? ਸ੍ਰੇਸ਼ਟ ਇਸ ਕਰਕੇ ਤੇ ਨਹੀਂ ਕਿਹਾ ਗਿਆ ਕਿ ਖਾ ਲਿਆ ਏ ਤੇ ਪੀ ਲਿਆ ਏ ਤੇ ਸੌਂ ਲਿਆ ਏ ਤੇ ਘਰਾੜੇ ਮਾਰ ਲਏ, ਇਹ ਸ੍ਰੇਸ਼ਟਤਾ ਥੋੜ੍ਹਾ ਹੈ। ਸੌਂਦਾ ਤੇ ਫਿਰ ਪਸ਼ੂ ਵੀ ਏ, ਖਾਂਦਾ ਤੇ ਫਿਰ ਪਸ਼ੂ ਵੀ ਏ ਤੇ ਪੀਂਦਾ ਫਿਰ ਉਹ ਵੀ ਏ। ਸ੍ਰੇਸ਼ਟ ਮਨੁੱਖ ਨੂੰ ਇਸ ਕਰਕੇ ਕਿਹਾ ਗਿਆ, ਇਸ ਕਰਕੇ ਇਸ ਨੂੰ ਦਰਜਾ ਦਿੱਤਾ ਗਿਆ ਕਿ ਮਨੁੱਖਾ ਤੈਨੂੰ ਰਸਨਾ ਪ੍ਰਾਪਤ ਹੋਈ, ਤੂੰ ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰ ਸਕਦਾ ਹੈ, ਪਸ਼ੂ ਨਹੀਂ ਕਰ ਸਕੇਗਾ।
ਤੂੰ ਕਰ ਸਕਦਾ ਹੈ, ਤੇਰੇ ਕੋਲ ਸਮਾਂ ਹੈ, ਤੇਰੇ ਕੋਲ ਬੁੱਧੀ ਹੈ, ਸੋਚਣ ਸ਼ਕਤੀ ਹੈ, ਕੀ ਚੰਗਾ ਏ ਤੇ ਕੀ ਮੰਦਾ ਏ, ਕੀ ਕਰਨਾ ਏ ਤੇ ਕੀ ਨਹੀਂ ਕਰਨਾ, ਇਹ ਤੇਰੀ ਸੋਚ ਦੇ ਵਿੱਚ ਹੈ, ਪਸ਼ੂ ਨਹੀਂ ਸਮਝ ਸਕੇਗਾ। ਤੈਨੂੰ ਤਾਂ ਦਰਜਾ ਉੱਚਾ ਪ੍ਰਾਪਤ ਹੋਇਆ ਏ। ਤੇ ਜੇ ਤੂੰ ਇਸ ਦੀ ਕੀਮਤ ਨੂੰ ਨਾ ਸਮਝਿਆ ਤੇ ਫਿਰ ਬਾਰ-ਬਾਰ ਤੈਨੂੰ ਇਸੇ ਤਰ੍ਹਾਂ ਹੀ ਆਉਣਾ ਪਵੇਗਾ, ਜੋ ਆਪ ਜੀ ਅੱਗੇ ਜਾ ਕੇ ਸੁਣੋਗੇ। ਗੁਰੂ ਅਰਜਨ ਦੇਵ ਜੀ ਆਖਦੇ ਹਨ, ਗੁਰ ਮੰਤਰ ਹੀਨਸਿ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਨ ਹੈ। ਕਿਹਾ ਗਿਆ, ਗੁਰੂ ਅਰਜਨ ਦੇਵ ਜੀ ਨੇ ਕਿਹਾ, ਜੇ ਉਹ ਗੁਰੂ ਮੰਤਰ ਤੋਂ ਹੀਣਾ ਏ, ਬਾਣੀ ਨਹੀਂ ਪੜ੍ਹਦਾ ਤੇ ਗੁਰੂ ਨੂੰ ਧਾਰਨ ਨਹੀਂ ਕਰਦਾ, ਤ੍ਰਿਗੰਤ ਜਨਮ ਭ੍ਰਸ਼ਟਨ ਹੈ, ਉਹਦਾ ਜਨਮ ਹੀ ਧ੍ਰਿਗਾਕਾਰ ਹੈ, ਲਾਹਨਤ ਹੈ ਉਸ ਦੇ ਜਨਮ ਤੇ। ਤੇ ਸੰਸਾਰ ਦੇ ਵਿੱਚ ਰਹਿ ਰਿਹਾ ਏ, ਜਿਸ ਧਰਤੀ ਤੇ ਰਹਿ ਰਿਹਾ ਏ, ਧ੍ਰਿਗ ਜੀਵੇ ਧ੍ਰਿਗ ਜੀਵਾਸ, ਜਿੱਥੇ ਰਹਿ ਰਿਹਾ ਏ, ਜਿਸ ਥਾਂ ਤੇ ਬੈਠਾ ਏ, ਸਭ ਕੁਝ ਭ੍ਰਿਸ਼ਟ ਹੋ ਜਾਵੇਗਾ। ਉਹ ਥਾਂ ਵੀ ਨਹੀਂ ਪਵਿੱਤਰ ਰਹੇਗੀ, ਉਹ ਵੀ ਅਪਵਿੱਤਰ ਹੋ ਜਾਵੇਗੀ। ਕਿਉਂ? ਹਿਰਦਿਆਂ ਦੇ ਵਿੱਚ ਖਾਲਸਾ ਜੀ ਸੋਚ ਕਰਕੇ ਵੇਖੀਏ, ਕਈਆਂ ਦੀ 20 ਸਾਲ ਉਮਰ ਏ, ਕਈਆਂ ਦੀ 40 ਏ, ਕਈਆਂ ਦੀ 70 ਏ ਤੇ ਕਈ 100 ਦੇ ਤਕਰੀਬਨ ਪਹੁੰਚੇ। ਆਪੋ ਆਪਣੇ ਹਿਰਦਿਆਂ ਦੇ ਵਿੱਚ ਸੋਚ ਕੇ ਵੇਖੀਏ ਕਿ ਇਤਨੇ ਸਮੇਂ ਦੇ ਵਿੱਚ ਵੀ ਅਜੇ ਸਮਝ ਕੋਈ ਨਹੀਂ ਪਈ। ਇਤਨੇ ਸਮੇਂ ਦੇ ਵਿੱਚ ਵੀ ਅਸੀਂ ਕੀ ਕੁਝ ਹੈ ਦੁਨੀਆ ਦੇ ਵਿੱਚ ਜੋ ਵੇਖਣਾ ਚਾਹੁੰਦੇ ਹਾਂ? ਕੁਝ ਹੈ ਪਰ ਨਹੀਂ, ਮਨੁੱਖ ਸਮਝਦਾ ਨਹੀਂ। ਉਹੀ ਕੁਝ ਹੈ ਜੋ ਅਸੀਂ ਬਚਪਨ ਦੇ ਵਿੱਚ ਵੇਖਦੇ ਆ ਰਹੇ ਹਾਂ, ਉਹੀ ਕੁਝ ਇਹਨਾਂ ਅਸੀਂ ਉਮਰਾਂ ਦੇ ਵਿੱਚ ਜੋ ਭੋਗਿਆ ਏ, ਉਹੀ ਕੁਝ ਵੇਖਿਆ, ਅੱਗੇ ਵੀ ਉਸ ਨੂੰ ਹੀ ਵੇਖਣਾ ਚਾਹੁੰਦੇ ਹਾਂ। ਫਿਰ ਅੰਮ੍ਰਿਤ ਛਕਣ ਤੋਂ ਸਾਨੂੰ ਕਾਹਦਾ ਜਿਹੜਾ ਹੈ ਗਲਾਨਤਾ ਆ ਰਹੀ ਹੈ? ਕਿਉਂ ਅਸੀਂ ਦੂਰ ਭੱਜ ਰਹੇ? ਇਸ ਕਰਕੇ ਹਿਰਦਿਆਂ ਦੇ ਵਿੱਚ ਅਗਿਆਨਤਾ ਦਾ ਹਨੇਰਾ ਪੂਰਾ ਵੱਧ ਚੁੱਕਿਆ ਏ, ਸਾਨੂੰ ਦਿਖਾਈ ਕੁਝ ਨਹੀਂ ਦੇ ਰਿਹਾ। ਤੇ ਸਾਡੇ ਤੇ ਕਿਰਪਾ ਉਸ ਪਰਮੇਸ਼ਰ ਦੀ ਕਿਵੇਂ ਹੋਵੇ? ਗੁਰੂ ਅਰਜਨ ਦੇਵ ਜੀ ਆਖਦੇ, ਕਿਰਪੰ ਤਾਂ ਹਰੀਅੰ, ਜਿਸ ਵੇਲੇ ਉਸ ਹਰੀ ਪਰਮੇਸ਼ਰ ਦੀ ਕਿਰਪਾ ਤੁਹਾਡੇ ਤੇ ਹੋਈ, ਮਤ ਤਤ ਗਿਆਨੰ, ਉਸ ਵੇਲੇ ਤੁਹਾਡੀ ਮੱਤ ਦੇ ਵਿੱਚ ਗਿਆਨ ਆਉਣਾ, ਨਹੀਂ ਤੇ ਨਹੀਂ ਆਵੇਗਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਕਿਤੇ ਗਿਆਨ ਦੀ ਪ੍ਰਾਪਤੀ ਨਹੀਂ ਹੋਈ। ਇਹ ਰਾਜੇ ਜਨਕ ਨੂੰ ਕਿਸੇ ਮਹਾਂਪੁਰਖ ਨੇ ਦੱਸਿਆ, ਜਿਸ ਵੇਲੇ ਉਸ ਦੇ ਮਨ ਦੇ ਵਿੱਚ ਭਗਤੀ ਕਰਨ ਦਾ ਚਾਅ ਪੈਦਾ ਹੋਇਆ। ਪੁੱਛਿਆ ਕਿਸੇ ਮਹਾਂਪੁਰਖ ਦੇ ਕੋਲੋਂ, ਮੈਂ ਭਗਤੀ ਕਰਨੀ, ਪਰਮੇਸ਼ਰ ਨੂੰ ਮਿਲਣਾ ਹੈ।
ਉਹਨਾਂ ਨੇ ਦੱਸਿਆ, ਜਿਤਨਾ ਸਮਾਂ ਤੂੰ ਗੁਰੂ ਨੂੰ ਧਾਰਨ ਨਹੀਂ ਕਰਦਾ, ਤੇਰੀ ਭਗਤੀ ਪ੍ਰਵਾਨ ਨਹੀਂ ਹੋਵੇਗੀ। ਉਸ ਤਰ੍ਹਾਂ ਤੂੰ ਨਾਮ ਜਪਦਾ ਏ, ਬਹੁਤ ਵਧੀਆ ਏ, ਤੇਰੇ ਸਵਾਸ ਸਫਲੇ ਹੋ ਰਹੇ, ਤੂੰ ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰ ਰਿਹਾ ਏ, ਬਹੁਤ ਵਧੀਆ ਏ, ਸਮਾਂ ਤੇਰਾ ਗੁਰੂ ਦੇ ਨਾਲ ਬਤੀਤ ਹੋ ਰਿਹਾ, ਤੂੰ ਸਵਾਸ ਜਿਤਨੇ ਕੁ ਹੈ ਉਤਨੇ ਕੁ ਸਫਲੇ ਕਰ ਰਿਹਾ ਏ। ਪਰ ਜਿਤਨਾ ਸਮਾਂ ਮਨੁੱਖ ਗੁਰੂ ਨੂੰ ਧਾਰਨ ਨਹੀਂ ਕਰਦਾ, ਉਤਨਾ ਸਮਾਂ ਭਗਤੀ ਪ੍ਰਵਾਨ ਨਹੀਂ ਤੇ ਕੀਤਾ ਹੋਇਆ ਪਾਠ ਪ੍ਰਵਾਨ ਨਹੀਂ ਹੋਵੇਗਾ। ਇਹ ਖਾਲਸਾ ਜੀ ਪ੍ਰਵਾਨਗੀ, ਆਨੰਦ, ਰਸ ਉਦੋਂ ਪ੍ਰਾਪਤ ਹੋਣਾ ਏ ਜਿਸ ਵੇਲੇ ਸਾਡੇ ਮਨ ਦੇ ਵਿੱਚ ਇਹ ਸਮਝ ਪੈ ਗਈ ਕਿ ਗੁਰੂ ਕੌਣ ਹੈ ਤੇ ਉਸ ਨੂੰ ਧਾਰਨ ਕਰਨ ਦਾ ਫਲ ਕੀ ਪ੍ਰਾਪਤ ਹੁੰਦਾ ਹੈ। ਰਾਜੇ ਜਨਕ ਨੂੰ ਇਹ ਕਿਹਾ, ਉਹਨੇ ਨਾ ਖਾਲਸਾ ਜੀ ਆਪਣਾ ਗੁਰੂ ਧਾਰਨ ਕਰਨ ਵਾਸਤੇ ਸਾਰੇ ਹੀ ਐਲਾਨ ਕਰ ਦਿੱਤਾ, ਮੈਂ ਗੁਰੂ ਧਾਰਨ ਕਰਦਾ, ਮੇਰੀ ਸਭਾ ਦੇ ਵਿੱਚ ਪਹੁੰਚੇ, ਹਰ ਕੋਈ ਮਹਾਂਪੁਰਖ ਪਹੁੰਚੇ, ਸਾਰੇ ਪਹੁੰਚੇ, ਬੜਾ ਵੱਡਾ ਇਕੱਠ ਹੋ ਗਿਆ। ਰਾਜੇ ਜਨਕ ਨੇ ਇਹ ਗੱਲ ਕਹੀ ਕਿ ਮੇਰਾ ਜੋ ਗੁਰੂ ਬਣੇਗਾ, ਉਹ ਜੋ ਮੰਗੇਗਾ ਮੈਂ ਉਸ ਨੂੰ ਦੇਵਾਂਗਾ, ਤੇ ਜਿਹੜਾ ਗੁਰੂ ਨਾ ਬਣ ਸਕਿਆ, ਜੋ ਮੈਨੂੰ ਗਿਆਨ ਨਾ ਕਰਵਾ ਸਕਿਆ, ਉਹ ਸਜ਼ਾ ਦਾ ਹੱਕਦਾਰ ਵੀ ਹੋਵੇਗਾ, ਹੋ ਸਕਦਾ ਮੈਂ ਉਸ ਨੂੰ ਮਾਰ ਮੁਕਾਵਾਂ। ਤੇ ਪਰ ਇੱਕ ਮੇਰੀ ਸ਼ਰਤ ਹੈ, ਗਿਆਨ ਮੈਨੂੰ ਘੋੜੇ ਦੇ ਉੱਤੇ ਚੜ੍ਹਨ ਦੇ ਸਮੇਂ ਦੇ ਵਿੱਚ ਹੋਣਾ ਚਾਹੀਦਾ ਹੈ, ਕੁਝ 4-5 ਸੈਕਿੰਡਾਂ ਦੇ ਵਿੱਚ, ਇਤਨੇ ਸਮੇਂ ਦੇ ਵਿੱਚ ਗਿਆਨ ਹੋਣਾ ਚਾਹੀਦਾ, ਕੁਝ ਲੰਮਾ ਸਫ਼ਰ ਨਹੀਂ। ਹੁਣ ਸਾਰਿਆਂ ਦੀਆਂ ਨੀਵੀਆਂ ਪੈ ਗਈ, ਕੋਈ ਵੀ ਨਾ ਉੱਠੇ। ਹੁਣ ਜਿਹੜਾ ਉੱਠੇਗਾ ਉਹ ਸਜ਼ਾ ਕੌਣ ਪ੍ਰਾਪਤ ਕਰੇ? ਇਤਨੇ ਸਮੇਂ ਦੇ ਵਿੱਚ ਗਿਆਨ ਕੌਣ ਕਰਵਾ ਸਕਦਾ? ਉਹ ਤੇ ਉਹੀ ਕਰਵਾ ਸਕਦਾ ਜੋ ਪਹੁੰਚਿਆ ਹੈ ਉਸ ਦੇ ਪਰਮੇਸ਼ਰ ਦੇ ਦਰ ਤੱਕ। ਹੁਣ ਜਦੋਂ ਰਾਜੇ ਜਨਕ ਨੇ ਲਾਹਨਤਾਂ ਪਾਉਣੀਆਂ ਸ਼ੁਰੂ ਕੀਤੀਆਂ ਜਿਤਨੇ ਵੀ ਉੱਥੇ ਆਏ ਸਨ ਕਿ ਤੁਹਾਡੇ ਵਿੱਚੋਂ ਕੋਈ ਵੀ ਐਸਾ ਨਹੀਂ ਜੋ ਮੈਨੂੰ ਗਿਆਨ ਕਰਵਾ ਸਕੇ। ਉਸ ਦੇ ਵਿੱਚ ਬੈਠਾ ਹੋਇਆ ਸੀ ਅਸ਼ਟਾਬਕਰ। ਇਸ ਦਾ ਨਾਮ ਤਾਂ ਸੀ ਕਿ ਇਸ ਦੇ ਸਰੀਰ ਦੇ ਵਿੱਚ 8 ਵਲ ਪੈਂਦੇ ਸਨ। ਲੱਕ ਵੀ ਇਸ ਦਾ ਕੁੱਬਾ ਹੋਇਆ, ਇਹ ਲੱਕ ਨੀਵਾਂ ਕਰਕੇ ਤੁਰਦਾ ਏ, ਬਾਹਾਂ ਵੀ ਇਸ ਦੀਆਂ ਵਿੰਗੀਆਂ, ਲੱਤਾਂ ਵੀ ਵਿੰਗੀਆਂ। ਇਸ ਤਰ੍ਹਾਂ 8 ਵਲ ਇਸ ਦੇ ਜਿਹੜਾ ਹੈ ਸਰੀਰ ਦੇ ਵਿੱਚ ਪੈਂਦੇ ਸਨ। ਉੱਠਿਆ, ਆਖਦਾ, ਮੈਂ ਰਾਜਨ ਤੈਨੂੰ ਗਿਆਨ ਕਰਵਾਵਾਂਗਾ। ਸਾਰੀ ਸਭਾ ਹੱਸਣ ਲੱਗ ਪਈ, ਆਖਦੇ ਇਹ ਗਿਆਨ ਕਰਵਾਵੇਗਾ? ਹੁਣ ਉਸਨੇ ਵੀ ਫਿਰ ਅਸ਼ਟਾਬਕਰ ਨੇ ਸ਼ੁਰੂਆਤ ਇਸ ਤੋਂ ਕੀਤੀ ਕਿ ਜਿਤਨੀ ਵੀ ਤੂੰ ਸਭਾ ਸੱਦੀ ਏ, ਇੱਥੇ ਕੋਈ ਮਹਾਂਪੁਰਖ ਨਹੀਂ ਬੈਠਾ, ਇੱਥੇ ਕੋਈ ਸੰਤ ਨਹੀਂ ਬੈਠਾ, ਇੱਥੇ ਚਮਿਆਰ ਬੈਠੇ ਸਾਰੇ। ਬੜਾ ਗੁੱਸਾ ਲੱਗਾ ਸਾਰਿਆਂ ਨੂੰ, ਚਮਿਆਰ ਕਿਉਂ ਕਿਹਾ ਏ? ਰਾਜੇ ਨੇ ਵੀ ਪੁੱਛਿਆ, ਤੁਸੀਂ ਇਹਨਾਂ ਨੂੰ ਚਮਿਆਰ ਕਿਉਂ ਕਹਿ ਰਹੇ ਹੋ?
ਅਸ਼ਟਾਬਕਰ ਨੇ ਕਿਹਾ, ਇਹਨਾਂ ਨੇ ਮੇਰੇ ਚੰਮ ਦੀ ਪਰਖ ਕੀਤੀ ਏ, ਮੇਰੇ ਗਿਆਨ ਦੀ ਪਰਖ ਨਹੀਂ ਕੀਤੀ। ਇਹ ਮੇਰੇ ਸਰੀਰ ਦੇ ਵੱਲ ਵੇਖ ਕੇ ਹੱਸ ਰਹੇ, ਇਹ ਚਮਿਆਰ ਹਨ। ਜੇ ਮਨ ਦੇ ਇਕਾਗਰਤਾ ਤੱਕ ਪਹੁੰਚਦੇ ਤੇ ਇਹਨਾਂ ਨੇ ਸਰੀਰ ਦੇ ਵੱਲ ਨਹੀਂ ਸੀ ਵੇਖਣਾ। ਆਖਦਾ, ਚਲੋ ਕਰਾਓ ਗਿਆਨ। ਫਿਰ ਉਸ ਵੇਲੇ ਅਸ਼ਟਾਬਕਰ ਨੇ ਤਿੰਨ ਸ਼ਰਤਾਂ ਰੱਖੀਆਂ ਕਿ ਗਿਆਨ ਮੈਂ ਤੈਨੂੰ ਬਾਅਦ ਦੇ ਵਿੱਚ ਕਰਵਾਵਾਂਗਾ, ਗੁਰੂ ਦਕਸ਼ਨਾ ਮੈਂ ਪਹਿਲਾਂ ਲੈਣੀ, ਉਹ ਤੇਰੀ ਮਰਜ਼ੀ ਹੈ ਕਿਹੜੀ ਦੇਣੀ ਹੈ। ਪਹਿਲਾ ਇਹ ਮਨ, ਦੂਸਰਾ ਇਹ ਧਨ ਤੇ ਤੀਸਰਾ ਇਹ ਤਨ। ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਵਸਤੂ ਮੈਨੂੰ ਭੇਟਾ ਕਰ ਤੇ ਮੈਂ ਤੈਨੂੰ ਗਿਆਨ ਕਰਵਾ ਦੇਵਾਂਗਾ। ਪੈ ਗਿਆ ਸੋਚੀ ਰਾਜਾ। ਆਖਦਾ ਏ ਕਿ ਜੇ ਮੈਂ ਧਨ ਦਿੱਤਾ ਤੇ ਮੈਂ ਤੇ ਸੜਕ ਤੇ ਆ ਜਾਵਾਂਗਾ, ਰਾਜਾ ਹੀ ਨਹੀਂ ਰਵਾਂਗਾ। ਤੇ ਜੇ ਮੈਂ ਤਨ ਦਿੱਤਾ ਤੇ ਹੋ ਸਕਦਾ ਹੈ ਮੇਰੇ ਸਰੀਰ ਨੂੰ ਦੁੱਖ ਵੀ ਪਹੁੰਚਾਵੇ, ਮੈਨੂੰ ਮਾਰੇ ਕੁੱਟੇ ਜਾਂ ਤਪੱਸਿਆ ਤੇ ਕਿਤੇ ਅੱਗ ਦੀਆਂ ਧੂਣੀਆਂ ਦੇ ਵਿੱਚ ਬਹਾ ਦੇਵੇ, ਕੁਝ ਵੀ ਕਰ ਸਕਦਾ, ਕਿਉਂਕਿ ਮੈਂ ਸਰੀਰ ਦੇ ਦੇਣਾ। ਮਨ ਦੇਈਏ। ਹੁਣ ਮਨ ਵੇਖਿਆ ਨਹੀਂ ਨਾ ਕਿਸੇ ਨੇ, ਇਸ ਦੇ ਉੱਤੇ ਯਕੀਨ ਕੋਈ ਨਹੀਂ ਆਉਂਦਾ। ਮਨ ਅੰਦਰੋਂ ਬੋਲਦਾ ਸਭ ਕੁਝ ਹੈ, ਪਰ ਯਕੀਨ ਕੋਈ ਨਹੀਂ ਆਉਂਦਾ, ਮਨ ਵੇਖਿਆ ਕਿਸੇ ਨੇ ਨਹੀਂ। ਆਖਦਾ ਹੈ ਕਿ ਮੈਂ ਮਨ ਤੁਹਾਨੂੰ ਭੇਟਾ ਦੇ ਵਿੱਚ ਦਿੱਤਾ, ਕਿਉਂਕਿ ਮਨ ਦਿਸਦਾ ਨਹੀਂ ਸੀ, ਅੰਧਦ੍ਰਿਸ਼ਟ ਸੀ। ਇਸੇ ਤਰ੍ਹਾਂ ਹੀ ਹੈ ਨਾ, ਪਰਮੇਸ਼ਰ ਦੇ ਉੱਤੇ ਭਰੋਸਾ ਮਨੁੱਖ ਕਿਉਂ ਨਹੀਂ ਕਰਦਾ? ਕਿਉਂ? ਉਹ ਦਿਸ ਨਹੀਂ ਰਿਹਾ ਆ ਅੱਖਾਂ ਦੇ ਨਾਲ, ਭਰੋਸਾ ਤਾਂ ਨਹੀਂ ਕਰਦਾ। ਸੰਸਾਰ ਅੱਖਾਂ ਦੇ ਨਾਲ ਦਿਖਾਈ ਦੇ ਰਿਹਾ ਹੈ, ਤਾਂ ਭਰੋਸਾ ਕਰਕੇ ਬੈਠਾ ਹੈ। ਕਿਉਂ? ਇਹ ਇੱਥੇ ਇਹ ਝੂਠਾ ਹੈ ਸਭ ਕੁਝ। ਇੱਥੇ ਸਤਿਗੁਰਾਂ ਜੀ ਨੇ ਵੀ ਫਰਮਾਨ ਕੀਤਾ, ਜੋ ਅੱਖਾਂ ਦੇ ਨਾਲ ਤੈਨੂੰ ਦਿਖਾਈ ਦੇ ਰਿਹਾ ਹੈ ਸਭ ਕੁਝ ਝੂਠਾ ਹੈ। ਇਸ ਦੀ ਪ੍ਰੀਤੀ ਵੀ ਝੂਠੀ ਹੈ ਤੇ ਸੱਚਾ ਵੀ ਕੋਈ ਨਹੀਂ। ਪਦਾਰਥ ਵੀ ਝੂਠੇ, ਮਨੁੱਖ ਵੀ ਝੂਠੇ, ਇਹਨਾਂ ਦੇ ਹਿਰਦੇ ਵੀ ਝੂਠੇ। ਕਿਉਂ? ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਸਭ ਲਾਗੈ, ਕਿਆ ਦਾਰਾ ਕਿਆ ਮੀਤ। ਸਭ ਕੁਝ ਸੁੱਖ ਦੇ ਮਿੱਤਰ, ਜਦੋਂ ਸੁੱਖ ਹਨ ਤੇ ਤੁਹਾਡੇ ਸਕੇ ਸੰਬੰਧੀ ਹੈ, ਤੇ ਜੇ ਸੁੱਖ ਨਹੀਂ ਤੇ ਤੁਹਾਡਾ ਕੋਈ ਨਹੀਂ, ਤੁਸੀਂ ਇਕੱਲੇ ਜੀ। ਇੱਥੇ ਸਤਿਗੁਰਾਂ ਜੀ ਨੇ ਸਮਝਾਇਆ, ਕਿਉਂਕਿ ਸਾਨੂੰ ਦਿਖਾਈ ਨਹੀਂ ਨਾ ਦਿੰਦਾ, ਅਸੀਂ ਜੋ ਦਿਖਾਈ ਨਹੀਂ ਦਿੰਦਾ ਉਸ ਦੇ ਉੱਤੇ ਭਰੋਸਾ ਨਹੀਂ ਕਰਦੇ। ਮਨ ਦਿਖਾਈ ਨਹੀਂ ਦਿੰਦਾ, ਤਾਂ ਕਰਕੇ ਇਸ ਦੀ ਸਾਨੂੰ ਸਮਝਣੀ ਪੈ ਰਹੀ ਕਿ ਸਾਰਾ ਕੁਝ ਹੀ ਮਨ ਅੰਦਰ ਬੈਠਾ ਕਰ ਰਿਹਾ ਹੈ। ਇਹ ਮਨ ਹੀ ਸਾਨੂੰ ਆਖ ਰਿਹਾ ਹੈ ਅੰਮ੍ਰਿਤ ਨਹੀਂ ਛਕਣਾ, ਨਹੀਂ ਛਕ ਰਹੇ, ਗੁਰੂ ਵਾਲੇ ਨਹੀਂ ਬਣਨਾ, ਨਹੀਂ ਬਣ ਰਹੇ। ਮਨ ਹੀ ਕਹਿ ਰਿਹਾ ਹੈ ਕਿ ਜੇ ਤੂੰ ਇਤਨੇ ਸਮੇਂ ਦਾ ਗੁਰੂ ਘਰ ਨਹੀਂ ਗਿਆ, ਤੂੰ ਨਾ ਜਾ, ਤੂੰ ਇਤਨੇ ਸਮੇਂ ਦਾ ਨਾਮ ਨਹੀਂ ਜਪਿਆ, ਨਿਤਨੇਮ ਨਹੀਂ ਕੀਤਾ, ਹੁਣ ਕੀ ਲੋੜ ਹੈ, ਨਾ ਕਰ। ਕਿਉਂਕਿ ਮਨ ਅੰਦਰੋਂ ਕਹਿ ਰਿਹਾ ਹੈ, ਆਵਾਜ਼ਾਂ ਦੇ ਰਿਹਾ ਹੈ, ਅਸੀਂ ਉਸ ਦੀ ਮੰਨ ਲੈਂਦੇ ਹਾਂ ਤੇ ਫਿਰ ਗੁਰੂ ਦੇ ਕਹੇ ਨੂੰ ਮੰਨਣਾ ਕੋਈ ਨਹੀਂ। ਕਹਿੰਦਾ ਅੰਦਰ ਸਭ ਕੁਝ ਮਨ ਹੈ, ਪਰ ਮਨੁੱਖ ਕੀ ਹੈ? ਮਨੁੱਖ ਉਸ ਦੇ ਉੱਤੇ ਭਰੋਸਾ ਕਰਦਾ ਹੈ, ਮਨ ਦੇ ਉੱਤੇ। ਹੁਣ ਖਾਲਸਾ ਜੀ, ਜਦੋਂ ਰਾਜੇ ਜਨਕ ਨੇ ਇਸ ਤਰ੍ਹਾਂ ਕਿਹਾ, ਉਸ ਵੇਲੇ ਕੀ ਹੋਇਆ? ਫਿਰ ਆਖਦਾ ਹੈ ਕਿ ਮਨ ਲੈ ਲਓ। ਸੋ ਭਾਈ ਸਾਹਿਬ ਜੀ ਆ ਗਏ, ਮੈਂ 1-2 ਮਿੰਟ ਦੇ ਸਮਾਪਤੀ ਕਰਾਂ। ਹੁਣ ਜਿਸ ਵੇਲੇ ਇਹ ਮਨ ਦਿੱਤਾ, ਅਸ਼ਟਾਬਕਰ ਆਖਦਾ, ਹੁਣ ਚੜ੍ਹ ਘੋੜੇ ਤੇ। ਜਦੋਂ ਘੋੜੇ ਤੇ ਚੜ੍ਹਨ ਲੱਗਾ ਤੇ ਅਸ਼ਟਾਬਕਰ ਨੇ ਆਵਾਜ਼ ਦਿੱਤੀ, ਆਖਦਾ, ਨਹੀਂ, ਥੱਲੇ ਉਤਰ। ਆਖਦਾ, ਕਿਉਂ? ਆਖਦਾ, ਥੱਲੇ ਉਤਰ। ਆਖਦਾ, ਮੈਂ ਤੇ ਇਹ ਗੱਲ ਕਹੀ ਸੀ ਘੋੜੇ ਦੇ ਉੱਤੇ ਚੜ੍ਹਨ ਤੇ ਗਿਆਨ ਹੋਣਾ ਚਾਹੀਦਾ, ਤੁਸੀਂ ਮੈਨੂੰ ਥੱਲੇ ਉਤਾਰੀ ਜਾ ਰਹੇ ਜੇ। ਆਖਦੇ, ਨਹੀਂ, ਥੱਲੇ ਉਤਰ, ਮਨ ਕਿਹਨੂੰ ਦਿੱਤਾ ਈ? ਆਖਦਾ, ਜੀ ਤੁਹਾਨੂੰ। ਤੇ ਮਨ ਕਹਿ ਰਿਹਾ ਹੈ ਕਿ ਨਹੀਂ ਚੜ੍ਹਨਾ, ਤੂੰ ਥੱਲੇ ਉਤਰ। ਜੋ ਮੈਂ ਕਹਾਂਗਾ ਹੁਣ ਤੈਨੂੰ ਉਹ ਕਰਨਾ ਪੈਣਾ ਹੈ, ਤੇ ਜੋ ਮੈਂ ਕਹਾਂਗਾ ਉਹੀ ਕਮਾਈ ਕਰੇਗਾ ਤੇ ਤੂੰ ਪਰਮੇਸ਼ਰ ਦੇ ਦਰ ਤੱਕ ਪਹੁੰਚੇਗਾ, ਨਹੀਂ ਤੇ ਨਹੀਂ ਪਹੁੰਚੇਗਾ, ਕਿਉਂਕਿ ਤੂੰ ਮਨ ਮੈਨੂੰ ਦੇ ਦਿੱਤਾ ਹੈ। ਸਮਝ ਪੈ ਗਈ ਕਿ ਸਾਰਾ ਵਿਸ਼ਾ ਮਨ ਦਾ ਏ। ਮਨ ਸਮਝਾਵਨ ਕਾਰਣੇ ਕਛੂਅਕ ਪੜੀਐ ਗਿਆਨ। ਮਨ ਨੂੰ ਸਮਝਾਉਣ ਵਾਸਤੇ ਤੇ ਮਨੁੱਖ ਕੁਝ ਗਿਆਨ ਪੜ੍ਹਦਾ ਏ, ਕੁਝ ਗ੍ਰੰਥ ਪੜ੍ਹਦਾ ਏ। ਹੁਣ ਇੱਥੇ ਆਪ ਜੀ ਬੈਠੇ ਹੋ ਕਾਹਦੇ ਵਾਸਤੇ? ਮਨ ਨੂੰ ਟਿਕਾਉਣ ਵਾਸਤੇ, ਕੁਝ ਮਨ ਨੂੰ ਸ਼ਾਂਤੀ ਆਵੇ, ਕੁਝ ਅਸੀਂ ਚਿੰਤਾ ਤੋਂ ਰਹਿਤ ਹੋਈਏ। ਘਰੇ ਵੇਖ ਲਵੋ ਖਾਲਸਾ ਜੀ, ਅਸੀਂ ਬੜੇ ਚਿੰਤਾਵਾਂ ਦੇ ਵਿੱਚ ਹੁੰਦੇ, ਕਿਸੇ ਨੂੰ ਕਿਤੇ ਚਿੰਤਾ ਲੱਗੀ, ਕੋਈ ਚਿੰਤਾ, ਕੋਈ ਰੋਗੀ ਕਰਕੇ ਦੁਖੀ, ਕੋਈ ਕਿਸੇ ਕਰਕੇ। ਪਰ ਜਦੋਂ ਗੁਰੂ ਘਰ ਕਿਉਂ ਮਨੁੱਖ ਆਉਂਦਾ? ਇਹਨਾਂ ਚਿੰਤਾਵਾਂ ਤੋਂ ਛੁਟਕਾਰਾ ਪਾਉਣ ਵਾਸਤੇ। ਕਿਉਂ ਇੱਥੇ ਆਉਂਦਾ ਏ? ਦੁੱਖਾਂ ਤੋਂ ਰਹਿਤ ਹੋਣ ਵਾਸਤੇ। ਕਿਉਂ ਇੱਥੇ ਆਈਦਾ ਏ? ਕਿ ਸਾਡਾ ਜੀਵਨ ਸਫਲਾ ਹੋ ਜਾਵੇ, ਸਾਡੇ ਮਨ ਨੂੰ ਸ਼ਾਂਤੀ ਆ ਜਾਵੇ, ਅਸੀਂ ਆਨੰਦ ਦੇ ਵਿੱਚ, ਸੁੱਖ ਦੇ ਵਿੱਚ ਰਹੀਏ। ਇਸੇ ਕਰਕੇ ਨਾ ਖਾਲਸਾ ਜੀ, ਅੰਦਰ ਮਨ ਦਾ ਵਿਸ਼ਾ ਬੜਾ ਏ, ਸੋ ਇਸ ਦੀ ਮੈਂ ਕਥਾ ਨਹੀਂ ਕਰ ਸਕਦਾ ਕਿਉਂਕਿ ਸਮਾਂ ਨਹੀਂ ਮੇਰੇ ਕੋਲ, ਸਮਾਂ ਸਮਾਪਤ ਏ। ਮਨ ਦਾ ਵਿਸ਼ਾ ਹੋਵੇ ਨਾ ਖਾਲਸਾ ਜੀ, ਤੇ ਭਾਵੇਂ 3 ਮਹੀਨੇ, 5 ਮਹੀਨੇ ਕਥਾ ਕਰਵਾਈ ਜਾਵੇ। ਕਿਉਂ? ਮਨ ਦੀ ਕਥਾ ਬਹੁਤ ਲੰਮੇਰੀ ਏ, ਪਰ ਇਸ ਨੂੰ ਸਮਝਣਾ ਪਵੇਗਾ ਸਾਨੂੰ। ਇਸ ਕਰਕੇ ਖਾਲਸਾ ਜੀ, ਇੱਥੇ ਸਤਿਗੁਰੂ ਜੀ ਆਖਦੇ, ਕਿਰਪੰ ਤਾਂ ਹਰੀਅੰ ਮਤ ਤਤ ਗਿਆਨੰ। ਜਿਸ ਵੇਲੇ ਉਸ ਹਰੀ ਪਰਮਾਤਮਾ ਦੇ ਗੁਰੂ ਦੀ ਕਿਰਪਾ ਹੋਵੇ, ਉਸ ਵੇਲੇ ਉਸ ਅਕਾਲ ਪੁਰਖ ਦੀ ਸਾਡੇ ਤੇ ਕਿਰਪਾ ਹੋਵੇ, ਤੇ ਫਿਰ ਸਾਡੀ ਮੱਤ ਦੇ ਵਿੱਚ ਗਿਆਨ ਪੈਦਾ ਹੁੰਦਾ ਹੈ।
ਬਿਗਸਿਦਿ ਬੁਧਾ ਕੁਸਲ ਥਾਨੰ।
ਫਿਰ ਸਾਡੀ ਜੋ ਬੁੱਧੀ ਹੈ, ਇਹ ਖਿੜ ਜਾਂਦੀ ਹੈ, ਹਿਰਦਾ ਅੰਦਰ ਸਾਡੇ ਖਿੜ ਜਾਂਦਾ ਹੈ, ਖੇੜੇ ਦੇ ਵਿੱਚ ਆ ਜਾਂਦਾ ਹੈ। ਕੁਸਲ ਥਾਨ, ਕਿ ਸਾਨੂੰ ਸੁੱਖ ਵਾਲੇ ਅਸਥਾਨ ਦੀ ਪ੍ਰਾਪਤੀ ਹੋ ਜਾਂਦੀ ਹੈ।
ਵਿਸਯੰਤ ਰਿਖੀਅੰ ਤਿਆਗ ਮਾਣੰ।
ਫਿਰ ਜੋ ਸਾਡੇ ਰਿਖੀਆਂ ਹਨ ਨਾ, ਉਹ ਸਾਡੇ ਜੋ ਇੰਦਰੀਆਂ ਹਨ, ਉਹ ਆਪਣੇ ਵੱਸ ਦੇ ਵਿੱਚ ਆ ਜਾਂਦੀਆਂ ਏ ਤੇ ਮਾਣ ਨੂੰ ਫਿਰ ਛੱਡਿਆ ਜਾਂਦਾ ਹੈ, ਹੰਕਾਰ ਤੋਂ ਦੂਰ ਹੋ ਜਾਈਦਾ ਹੈ। ਇੱਕ ਰਿਖੀਆਂ ਧਰਮ ਰਾਜੇ ਨੂੰ ਵੀ ਕਿਹਾ ਗਿਆ ਹੈ। ਉਹ ਕਿਵੇਂ? ਇਹ ਖਾਲਸਾ ਜੀ ਇੱਕ ਰਿਖੀ ਹੋਇਆ। ਸੋ ਇਹ ਮੈਂ ਖਾਲਸਾ ਜੀ ਹੁਣ ਕੱਲ੍ਹ ਦੇ ਵਿੱਚ ਹੀ ਦੱਸਾਂਗਾ, ਕਿਉਂਕਿ ਸਮੇਂ ਤੋਂ ਅੱਗੇ ਨਹੀਂ ਜਾਣ ਦਾ ਮਨ ਕਰ ਰਿਹਾ। ਸੋ ਇੱਥੇ ਸਮਾਪਤੀ ਹੈ। ਕਿਉਂ ਕਿ ਜਿਤਨਾ ਕੋਈ ਸੁਣ ਸਕਦਾ ਹੈ ਉਤਨਾ ਹੀ ਸੁਣਾਇਆ ਜਾਵੇ, ਸਹੀ ਹੈ। ਤੋ ਉਸ ਤੋਂ ਅੱਗੇ ਜਾਣ ਦਾ ਕੋਈ ਲਾਭ ਕੋਈ ਨਹੀਂ। ਇਹ ਆਪਾਂ ਜੋ ਪੰਕਤੀ ਦੀ ਵਿਆਖਿਆ ਹੈ ਉਹ ਕੱਲ੍ਹ ਕਰਾਂਗੇ। ਸੋ ਇੱਥੇ ਸਮਾਪਤੀ ਕਰੀਏ।
ਇਹ ਦੋ ਪੰਕਤੀਆਂ ਦੀ ਵਿਆਖਿਆ ਜੋ ਅੱਜ ਹੋਈ ਹੈ, ਇਹਨਾਂ ਨੂੰ ਹੀ ਪੜ੍ਹ ਕੇ ਸਮਾਪਤੀ ਹੋਵੇਗੀ। ਹੋਈਆਂ ਭੁੱਲਾਂ ਗਲਤੀ ਦੀ ਮਾਫੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬਖਸ਼ਣਹਾਰ ਹੋ, ਸੋ ਬਖਸ਼ ਲੈਣਾ। ਬਾਕੀ ਜੋ ਅੰਮ੍ਰਿਤ ਸੰਚਾਰ ਦੀ ਬੇਨਤੀ ਉਹ ਭਾਈ ਸਾਹਿਬ ਜੀ ਕਰ ਦੇਣਗੇ। ਮੇਰਾ ਸਮਾਂ ਉਹ ਸਮਾਪਤੀ, ਇੱਥੇ ਖਾਲਸਾ ਜੀ ਸਮਾਪਤੀ ਕਰੀਏ ਜੀ।
ਕਿਰਪੰ ਤਾਂ ਹਰੀਅੰ ਮਤ ਤਤ ਗਿਆਨੰ ਬਿਗਸਿੱਧਿ ਬੁਧਾ ਕੁਸਲ ਥਾਨੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।